ਇਸ ਤਰ੍ਹਾਂ ਦਾ ਮਾਹੌਲ ਹੈ ਕਿਵੇਂ ਕੀ ਦੇਖ ਬੋਲ ਮਾਹੌਲ ਬਹੁਤ ਵਧੀਆ ਹੈ ਹਮਨਪੁਰਵ ਕੋ ਵੋਟਾਂ ਪੈ ਰਹੀਆਂ ਨੇ ਮੈਨਾਂ ਕਿ ਫਿਰ ਸ਼ੋਰ ਸ਼ਰਾਬੇ ਤੋਂ ਆਈਡੀਆਂ ਨਹੀਂ ਰੱਖੀਆਂ ਵਧੀਆ ਟੰਗ ਨਾਲ ਵੋਟ ਸਰ ਜੀ ਜੇ ਦੇਖ ਕੇ ਸਰ ਕਿਹੜੇ ਮੁੱਦਿਆਂ ਨੂੰ ਦੇਖ ਕੇ ਬਾਈ ਵੋਟ ਪਾਈ ਹੈ ਕਿਉਂਕਿ ਪਿਛਲੀ ਵਾਰੀ ਤੁਸੀਂ ਸਿੱਧੂ ਨੂੰ ਸਾਡੇ ਅੱਗੇ ਤਾਂ ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਹੈ ਮੁੱਦੇ ਤਾਂ ਵੈਸੇ ਕਾਫੀ ਨੇ ਬਾਤਾ ਵਰੰਦਾ ਹੈ ਡੂੰਘੇ ਵਾਟਰ ਲੈ ਬੰਦਾ ਹੈ ਇਹ ਸਮੱਸਿਆ ਆਮ ਨੇ ਹੋਰ ਸਾਰੀਆਂ ਪੰਜਾਬ ਦੀ ਪਰੰਤੂ ਸਾਡੇ ਲਈ ਜਿੱਦਾਂ ਮੈਂ ਸਭ ਤੋਂ ਵੱਧ ਲੜ ਰਿਹਾ ਜਿਆਦਾ ਲਾਈਨ ਆਰਡਰ ਬਾਕੀ ਹਮਨ ਕੋਲ ਦੀ ਸਥਿਤੀ ਹੈ ਜਿਹੜੀ ਬਹੁਤ ਮਾੜੀ ਹੈ ਕਿ ਕੋਹਦਾ ਅਸੀਂ ਖਮਿਆਜਾ ਵੀ ਭੁਗਤਿਆ ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਇਨਾ ਕਮਜ਼ੋਰ ਹੈ ਵੀ ਅੱਜ ਤੱਕ ਵੀ ਕਿਸੇ ਬਾਰਦਾਤ ਦੇ ਵਿੱਚ ਇਨਵੋਲਵ ਵਿਅਕਤੀ ਨੂੰ ਅਜੇ ਤੱਕ ਸਜ਼ਾ ਨਹੀਂ ਹੋ ਰਹੀ ਤੁਸੀਂ ਸੁਣੀਏ ਕਦੇ ਵੀ ਕਿਸੇ ਗੈਂਗਸਟਰ ਨੇ ਕੋਈ ਕਤਲ ਕਰਤਾ ਹੋਵੇ ਤਾਂ ਉਹਨੂੰ ਸਜ਼ਾ ਹੋ ਗਈ ਹੋਵੇ ਉਮਰ ਕੈਦ ਹੋ ਗਈ ਹੋਵੇ ਜਾਂ ਕੁਝ ਨਾ ਕਦੇ ਨਹੀਂ ਹੁੰਦੀ ਮਕਦਮਾ ਅੰਜਾਮ ਤੱਕ ਜਾ ਹੀ ਨਹੀਂ ਰਿਹਾ ਜੀ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਵੀ ਕਿਤੇ ਨੇ ਕਿਤੇ ਜਾ ਕੇ ਸਾਡੀ ਜੁਡੀਸ਼ਰੀ ਦੇ ਉੱਤੇ ਵੀ ਇਹਨਾਂ ਲੋਕਾਂ ਦਾ ਪ੍ਰਭਾਵ ਪੈ ਰਿਹਾ ਹੈ ਜਾਂ ਉਹਨੂੰ ਜਿਹੜੇ ਕੇਸ ਨੇ ਸਹੀ ਢੰਗ ਦੇ ਨਾਲ ਨਹੀਂ ਬਣਾਏ ਜਾਂਦੇ ਉੱਥੋਂ ਤੱਕ ਐਵੀਡੈਂਸ ਨਹੀਂ ਪਹੁੰਚਣ ਦਿੱਤੀ ਜਾਂਦੀ ਇਹੀ ਕਾਰਨ ਹੈ ਵੀ ਕਿਸੇ ਵੀ ਗੈਂਗਸਟਰ ਨੂੰ ਦੇ ਦਰਜਨਾ ਪਰਚੇ ਹੋਣ ਦੇ ਬਾਵਜੂਦ ਇਵਨ ਇੱਥੇ ਤੱਕ ਆ ਵੀ 100-100 ਪਰਚਾ 70-70 ਪਰਚੇ ਹੋਣ ਦੇ ਬਾਵਜੂਦ ਵੀ ਅਦਾਲਤ ਹਲੇ ਤੱਕ ਫਾਈਨਲ ਵਧੀਆ ਮਿਸਾਲੀ ਸਜ਼ਾ ਦੇਣ ਤੱਕ ਹਲੇ ਤੱਕ ਨਹੀਂ ਪਹੁੰਚੀ ਕਿਤੇ ਵੀ ਤਾਂ ਇਹ ਚੀਜ਼ਾਂ ਚਿੰਤਾ ਦਾ ਵਿਸ਼ਾ ਨਹੀਂ ਸਕਦੇ ਭਈ ਤੁਸੀਂ ਪਿਛਲੇ ਦਿਨ ਹੀ ਰਾਹੁਲ ਨੂੰ ਮਿਲੇ ਸੀ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਤੁਹਾਨੂੰ ਕਿ ਤੁਹਾਡਾ ਹੋਰ ਮਸਲਾ ਜਰਾ ਪਹਿਲੇ ਤੁਹਾਨੂੰ ਬਿਲਕੁਲ ਬਹੁਤ ਵਧੀਆ ਮਾਹੌਲ ਚ ਗੱਲ ਹੋਈ ਔਰ ਜਿਹੜੀ ਸਭ ਤੋਂ ਵੱਡਾ ਤਸੱਲੀ ਦੇਣ ਵਾਲੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੀ ਮੇਰੀ માનਸਿਕਤਾ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਉਹ ਖੁਦ ਵੀ ਨਿਕਲੇ ਨੇ ਤਾਂ ਉਹ ਮਨੇ ਮੈਨੂੰ ਬੜੇ ਵਿਸ਼ਵਾਸ ਨਾਲ ਭਰੋਸਾ ਦਿੱਤਾ ਇਸ ਗੱਲ ਦਾ ਵੀ ਮੈਂ ਸਮਝ ਸਕਦਾ ਮੈਨੂੰ ਤੁਸੀਂ ਦੱਸੋ ਨਾ ਇਸ ਗੱਲ ਲਈ ਵੀ ਤੁਸੀਂ ਤੁਸੀਂ ਕਿਸ ਤਰ੍ਹਾਂ ਬੀਤ ਰਹੇ ਮੈਂ ਸਾਰੀ ਸਿੱਧੀ ਤੋਂ ਬਕੂਬੀ ਜਾਣਦਾ ਤੇ ਅਗਰ ਮੈਂ ਪਾਵਰ ਦੇ ਵਿੱਚ ਆਉਣਾ ਤਾਂ ਤੁਹਾਨੂੰ 100% ਮੈਂ ਜਸਸ ਦੇਉਂਗਾ ਡੈਫੀਨੇਟੇ ਦਿਉਂਗਾ ਪਰ ਨਾ ਪੂਰੇ ਵਾਦੇ ਨਹੀਂ ਕੀਆ ਵੀ ਕੋਸ਼ਿਸ਼ ਕਰਾਂਗੇ ਪੂਰੇ ਗ੍ਰੇਡ ਆਰਬ ਦੇ ਨਾਮ ਤੇ ਪ੍ਰੋਸਾ ਕਰਤਾ ਤੇ ਫਿਰ ਆਪਾਂ ਵਿਸ਼ਵਾਸ ਹੀ ਕਰ ਸਕਦੇ ਹਾਂ ਨਾ ਜਦੋਂ ਆਪਾਂ ਸਾਨੂੰਨ ਦੇ ਦੇਹਰੇ 'ਚ ਰਹਿ ਕੇ ਲੜਾਈ ਲੜਦੀਆਂ ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਤੇ ਵਿਸ਼ਵਾਸ ਤਾਂ ਕਰਨੀ ਪਊ ਤੇ ਇੰਡੀਆ ਲਾਈਨਸ ਜਿੱਦਾਂ ਦੀਆਂ ਗੱਲਾਂ ਮੈਂ ਸੁਣਦੇ ਆ ਜਾਂ ਕੋਈ ਉਮੀਦ ਹੈ ਸਾਨੂੰ ਲੱਗਦਾ ਵੀ ਇੰਡੀਆ ਲਾਈਨਸ ਜੇ ਆ ਜਾਵੇ ਹਨ ਤਾਂ ਸਾਡੇ ਲਈ ਹੋਰ ਥੋੜਾ ਜਿਹਾ ਸੌਖਾ ਸਾ ਆਊਗਾ ਨਹੀਂ ਫਿਰ ਲਟਕੀ ਦਾ ਜਾਨੀ ਹੈ ਹੋਰ ਲਟਕਲਾਂਗੇ ਹੋਰ ਠੀਕ ਹੈ